ਬਹੁਤ ਵੱਡੀ ਖਬਰ ਆ, ਜਿਵੇਂ ਕਿ ਭਗਵੰਤ ਮਾਨ ਦੇ ਭਮੱਕੜਾਂ ਬੰਨਿਓ ਅਸਤੀਫਿਆਂ ਦੀ ਝੜੀ ਲਾ ਦਿੱਤੀ ਗਈ ਆ ਤੇ ਇਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਧੜਾ ਧੜਾ ਅਸਤੀਫੇ ਹੋਣ ਲੱਗੇ ਨੇ ਔਰ ਦੂਜੇ ਪਾਸੇ ਭਗਵੰਤ ਮਾਨ ਨੂੰ ਬਹੁਤ ਵੱਡਾ ਝਟਕਾ ਮਿਲ ਗਿਆ। ਇੱਕ ਹੋਰ ਖਬਰ ਜਿਹੜੀ ਆ ਰਹੀ ਆ ਪੰਜਾਬ ਦੇ ਵਿੱਚੋਂ, ਬਹੁਤ ਹੀ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਭਗਵੰਤ ਮਾਨ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚਲਾਉਣ ਚੱਲੇ ਸੀ, ਹੁਣ ਤਾਂ ਦਿੱਲੀ ਦੇ ਵਿਰੁੱਧ ਜਿਹੜਾ ਕਿ ਯੁੱਧ ਚਲਾ ਦਿੱਤਾ ਇਹਨਾਂ ਦੇ ਹੀ ਆਪਣੇ ਹੀ ਭਮੱਕੜਾਂ ਨੇ। ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਅਸਤੀਫਿਆਂ ਦੀ ਝੜੀ ਲੱਗ ਚੁੱਕੀ ਆ। ਕਿਹੜੇ ਕਿਹੜੇ ਲੀਡਰਾਂ ਨੇ, ਕਿਹੜੇ ਕਿਹੜੇ ਐਮਐਲਏ ਨੇ ਔਰ ਕਿਹੜੇ ਕਿਹੜੇ ਮੰਤਰੀਆਂ ਨੇ ਅਸਤੀਫਾ ਦੇ ਦਿੱਤਾ, ਪੂਰੀ ਖਬਰ ਤੁਹਾਡੇ ਸਾਹਮਣੇ ਸੁਣਾਵਾਂਗੇ, ਕਿਉਂਕਿ ਸੰਗਰੂਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੁਰੂਆਤ ਹੋ ਚੁੱਕੀ ਹੈ। ਜਿਹੜਾ ਮੁੱਖ ਮੰਤਰੀ ਦਾਅਵੇ ਕਰਦਾ ਸੀ ਕਿ ਮੈਂ ਨਸ਼ਿਆਂ ਵਿਰੁੱਧ ਯੁੱਧ ਚਲਾ ਦਿੱਤਾ, ਉਸੇ ਹੀ ਮੁੱਖ ਮੰਤਰੀ ਤੋਂ ਅੱਕ ਕੇ ਹੁਣ ਇਹਨਾਂ ਦੇ ਹੀ ਲੀਡਰ ਅਸਤੀਫਾ ਕਿਉਂ ਦੇ ਰਹੇ ਆ? ਦਰਅਸਲ ਦੇ ਵਿੱਚ ਭਗਵੰਤ ਮਾਨ ਬਿਲਕੁਲ ਪੰਜਾਬ ਦੇ ਵਿੱਚੋਂ ਪਿੱਟ ਚੁੱਕੇ ਨੇ। ਅਰਵਿੰਦ ਕੇਜਰੀਵਾਲ ਤੋਂ ਕਿਵੇਂ ਲੋਕ ਖਫਾ ਹੋਏ ਨੇ ਇਹਨਾਂ ਦੇ ਲੀਡਰ, ਆ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਭਗਵੰਤ ਮਾਨ ਨੂੰ ਲੈ ਕੇ ਹੋਰ ਵੀ ਅਹਿਮ ਹੈ। ਸੁਣੋ।
ਸਮੁੱਚੀ ਪ੍ਰੈਸ ਦਾ ਮੇਰੇ ਦਫ਼ਤਰ ਵਿੱਚ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਮੈਂ ਇੰਦਰਜੀਤ ਮੌਦਗਿੱਲ, ਸ਼ਹਿਰੀ ਪ੍ਰੈਜ਼ੀਡੈਂਟ ਆਪ ਤੇ ਬਲਾਕ ਪ੍ਰੈਜ਼ੀਡੈਂਟ ਆਪ, ਆਪਣੀ ਮੁੱਢਲੀ ਮੈਂਬਰਸ਼ਿਪ ਦੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਅੱਜ ਪਾਰਟੀ ਤੋਂ ਬਹੁਤ ਦੁਖੀ ਹਾਂ ਅਸੀਂ, ਦੁਖੀ ਹਿਰਦੇ ਨਾਲ ਅਸਤੀਫਾ ਦੇਣਾ ਪੈ ਰਿਹਾ ਕਿਉਂਕਿ ਸਾਡੀ ਪਾਰਟੀ ਨੇ ਦਿੱਲੀ ਤੋਂ ਆਏ ਰੇਖਾ ਗੁਪਤਾ, ਆਪਣਾ ਰੀਨਾ ਗੁਪਤਾ ਅਤੇ ਦੀਪਕ ਚੌਹਾਨ ਜੋ ਪੰਜਾਬ ਦੇ ਚੇਅਰਮੈਨ ਥੋਪੇ ਗਏ ਨੇ। ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਇੱਕ ਬਸਪਾ ਦਾ ਆਦਮੀ ਹੈ ਤੇ ਅਕਾਲੀ ਦਲ ਵਿੱਚ ਰਿਹਾ, ਉਹਨੂੰ ਐਸਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ, ਜਿਹੜੇ ਕਿ ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀ ਵਿੱਚੋਂ ਆਏ ਲੋਕਾਂ ਨੂੰ ਮਾਣ ਸਤਿਕਾਰ ਦੇ ਰਹੇ ਨੇ। ਸਾਡੇ ਜੋ ਪੁਰਾਣੇ ਵਲੰਟੀਅਰ ਨੇ, ਜਿਹੜੇ ਦੋ ਹਜ਼ਾਰ ਬਾਰਾਂ ਤੋਂ ਅਸੀਂ ਚੱਲੇ ਹੋਏ, ਸਾਡੀ ਟੀਮ ਮੇਰੇ ਨਾਲ ਬਾਈ ਅਮਰੀਕ ਸਿੰਘ ਜੀ ਬੈਠੇ ਨੇ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਅਸੀਂ ਲੋਕਾਂ ਨੇ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਜਾ ਜਾ ਕੇ ਇਸ ਪਾਰਟੀ ਨੂੰ ਬੁਲੰਦੀਆਂ ਤੇ ਪਹੁੰਚਾਇਆ ਤੇ ਦਿਨ ਰਾਤ ਕੰਮ ਕੀਤਾ, ਬੱਸਾਂ ਭਰੀਆਂ, ਗੱਡੀਆਂ ਭਰੀਆਂ, ਦੋ ਵਾਰ ਲੋਕ ਸਭਾ ਚੋਣਾਂ, ਦੋ ਵਾਰ ਵਿਧਾਨ ਸਭਾ ਚੋਣਾਂ, ਬਾਕੀ ਜਿਮਨੀ ਚੋਣਾਂ ਦੇ ਵਿੱਚ ਪਤਾ ਨਹੀਂ ਅਸੀਂ ਲੱਖਾਂ ਰੁਪਏ, ਘੱਟੋ ਘੱਟ ਪੰਜ ਦਸ ਲੱਖ ਰੁਪਏ ਦਾ ਖਰਚਾ ਇਸ ਪਾਰਟੀ ਦੇ ਉੱਤੋਂ ਆਪਣੇ ਘਰੋਂ ਕਰ ਚੁੱਕੇ ਹਾਂ। ਇੰਨਾ ਖਰਚਾ ਕਰਨ ਦੇ ਬਾਵਜੂਦ ਜੋ ਸਾਨੂੰ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ, ਸਾਡੀ ਪਾਰਟੀ ਦੇ ਮੌਜੂਦਾ ਉਰੋਂ ਦੇ ਐਮਐਲਏ ਨੇ, ਉਹਨਾਂ ਨੇ ਸਾਨੂੰ ਬਿਲਕੁਲ ਅਣਗੌਲਿਆ ਕੀਤਾ ਹੋਇਆ ਹੈ। ਜਿਹੜੇ ਲੁਟੇਰੇ ਲੋਕ ਨੇ ਉਹਨਾਂ ਨੂੰ ਲਵੇ ਲਾਇਆ ਹੋਇਆ ਹੈ। ਦੂਸਰੀਆਂ ਪਾਰਟੀਆਂ, ਰਵਾਇਤੀ ਪਾਰਟੀ ਵਿੱਚ ਆਏ ਲੋਕਾਂ ਦਾ ਮਾਣ ਸਤਿਕਾਰ ਹੈ। ਜਿਨ੍ਹਾਂ ਨੇ ਕੰਮ ਕੀਤਾ ਸੀ ਦਿਨ ਰਾਤ ਇਹਨਾਂ ਵਾਸਤੇ, ਸਾਨੂੰ ਬਿਲਕੁਲ ਖੁੱਡੇ ਲਾਈਨ ਲਾ ਦਿੱਤਾ ਹੈ।
ਇਕੱਲੇ ਤੁਸੀਂ ਹੋ ਜਾਂ ਤੁਹਾਡੇ ਹੋਰ ਵੀ ਸਾਥੀ ਨੇ ਤੁਹਾਡੇ ਨਾਲ ਜੋ ਅਸਤੀਫਾ ਦੇ ਰਹੇ?
ਅਸਤੀਫਾ ਮੇਰੇ ਨਾਲ ਇਸ ਟਾਈਮ ਅਮਰੀਕ ਸਿੰਘ ਸੰਗਤੀ ਵਾਲਾ ਜੋ ਸੀਨੀਅਰ ਆਗੂ ਨੇ, ਇਹ ਸਾਡੇ ਬਲਾਕ ਦੇ ਔਰ ਬਲਾਕ ਦੇ
ਬਲਾਕ ਸਾਲੀ ਬਲਾਕ ਸਾਲੀ ਤੌਰ ਤੇ ਰਹੇ ਹੋਏ।
ਹਾਂ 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 ਬਲਾਕ ਸਾਲੀ ਤੌਰ ਤੇ ਬਲਾਕ ਆਫ ਰਹੇ ਹੋਏ ਨੇ, ਪ੍ਰਧਾਨ ਰਹੇ ਹੋਏ ਨੇ।
ਵਾਅਦੇ ਕੀਤੇ ਤੇ ਅਸੀਂ ਲੋਕਾਂ ਨਾਲ, ਅਸੀਂ ਅੱਜ ਵੀ ਉਸ
ਹਾਂ, ਹਾਂ। ਹੂੰ।
ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ, ਉਹ ਵਾਅਦੇ ਤੋਂ ਖਰੇ ਨਹੀਂ ਉਤਰੇ ਇਹ। ਜਦੋਂ ਸਾਨੂੰ ਕਹਿੰਦੇ ਲੋਕਾਂ ਕੋਲ ਵੋਟਾਂ ਮੰਗਣ ਜਾਵੋ, ਹੁਣ ਸਾਨੂੰ ਪ੍ਰੈਸ ਕਾਨਫਰੰਸ, ਸਾਡੇ ਭਰਾ ਸਾਨੂੰ ਇੱਕ ਗੱਲ ਦੱਸੋ, ਜਿਹੜੇ ਲੋਕਾਂ ਦੇ ਅਸੀਂ ਕੋਈ ਬਦਲੀ ਨਹੀਂ ਕਰਵਾ ਸਕੇ ਇਹਨਾਂ ਦੇ ਕਹਿਣ ਤੇ, ਕੋਈ ਬਦਲੀ ਨਹੀਂ ਕੀਤੀ ਸਾਡੇ ਕਹਿਣ ਤੇ, ਕਿਸੇ ਦਾ ਕੋਈ ਕੰਮ ਹੋ ਗਿਆ ਸਾਡੇ ਕਹਿਣ ਤੇ ਕੰਮ ਨਹੀਂ ਕੀਤਾ, ਸਾਨੂੰ ਉਲਟਾ ਵਿੱਤ ਮੰਤਰੀ ਪੰਜਾਬ ਇਹ ਪੁੱਛਦਾ ਸੀ, ਇੰਦਰਜੀਤ ਤੇ ਭਵਾਨੀਗੜ੍ਹ ਦੀ ਬਦਲੀ, ਤੇਰਾ ਭਵਾਨੀਗੜ੍ਹ ਕੀ ਰਿਸ਼ਤੇਦਾਰੀ ਹੈ? ਲੁਧਿਆਣੇ ਤੁਹਾਡੀ ਇੰਦਰਜੀਤ ਤੇਰੇ ਲੁਧਿਆਣੇ ਤੋਂ ਕੀ ਰਿਸ਼ਤੇਦਾਰੀ ਹੈ? ਇਹਨਾਂ ਨੂੰ ਇਹ ਸੀ ਵੀ ਪਤਾ ਨਹੀਂ ਇਹ ਲੋਕਾਂ ਤੋਂ ਪੈਸੇ ਲੈਂਦੇ ਨੇ। ਇੱਕ ਇਮਾਨਦਾਰੀ ਹੋਣ ਦੇ ਬਾਵਜੂਦ ਸਾਨੂੰ ਇਹ ਮਤਲਬ ਗਲਤ ਗੁੰਮਰਾਹ ਕਰ ਰਹੇ ਸੀ। ਮਤਲਬ ਬਦਲੀ ਤਾਂ ਕੀ ਕਰਨੀ ਸੀ ਇਹਨਾਂ ਨੇ, ਉਲਟ ਸਾਨੂੰ ਇਹ ਗੰਦੀ ਨਜ਼ਰ ਨਾਲ ਦੇਖਿਆ ਗਿਆ ਕਿ ਹਾਲਾਂਕਿ ਅਸੀਂ ਕੱਟੜ ਇਮਾਨਦਾਰ ਹਾਂ, ਸਾਰਾ ਦਿੜਬਾ ਸ਼ਹਿਰ ਮੇਰੇ ਨਾਲ ਖੜਾ ਚੌਵੀ ਘੰਟੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਭਗਵੰਤ ਮਾਨ ਨੂੰ ਬਹੁਤ ਵੱਡੇ ਵੱਡੇ ਝਟਕੇ ਹਲੇ ਤਾਂ ਤੁਹਾਡੇ ਸਾਹਮਣੇ ਅੱਗੇ ਮੈਂ ਸੁਣਾਉਂਗਾ ਕਿ ਪਹਿਲਾਂ ਤੁਹਾਨੂੰ ਦੱਸਦਾ ਕਿ ਸੰਗਰੂਰ ਦੇ ਵਿੱਚੋਂ ਦੋ ਵੱਡੇ ਵਿਧਾਇਕਾਂ ਨੇ ਇਹਨਾਂ ਦੇ ਅਸਤੀਫਾ ਦੇ ਦਿੱਤਾ ਹੈ। ਯਾਨੀ ਭਗਵੰਤ ਮਾਨ ਦੀ ਸ਼ੁਰੂਆਤ ਹੋ ਚੁੱਕੀ ਹੈ ਕਿ ਭਗਵੰਤ ਮਾਨ ਬਿਲਕੁਲ ਇਕੱਲੇ ਰਹਿ ਗਏ ਨੇ, ਭੜਥੂ ਪੈ ਚੁੱਕਿਆ ਪੂਰੀ ਪਾਰਟੀ ਦੇ ਅੰਦਰ। ਔਰ ਤੀਜਾ ਜਿਹੜਾ ਅਸਤੀਫਾ, ਉਹ ਜਿਹੜੇ ਇਹਨਾਂ ਦੇ ਧਾਲੀਵਾਲ ਮੰਤਰੀ ਨੇ ਉਹਨਾਂ ਦੀ ਵੀ ਤਿਆਰੀ ਹੋਣ ਜਾ ਰਹੀ ਹੈ, ਕਿਉਂਕਿ ਬਹੁਤ ਵੱਡਾ ਨਾਮ ਪੰਜਾਬ ਦੇ ਵਿੱਚ ਇਹਨਾਂ ਦੀ ਪਾਰਟੀ ਦੇ ਅੰਦਰ, ਉਹ ਵੀ ਅਸਤੀਫੇ ਨੂੰ ਤਿਆਰ ਹੋ ਚੁੱਕੇ ਨੇ। ਔਰ ਦੂਜੇ ਪਾਸੇ ਧੜਾ ਧੜ ਲੋਕ ਇਹਦਾ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦਾ ਔਰ ਮੌਜੂਦਾ ਮੁੱਖ ਮੰਤਰੀ ਦਾ। ਜਿਵੇਂ ਕਿ ਬਠਿੰਡੇ ਦੇ ਵਿੱਚ ਨਰਿੰਦਰਦੀਪ ਮਾਰਿਆ ਗਿਆ, ਕਰੰਟ ਲਾ ਕੇ ਮਾਰਿਆ ਗਿਆ, ਤਾਂ ਉਸ ਨੂੰ ਹਲੇ ਤੱਕ ਯਾਨੀ ਇਨਸਾਫ ਨਹੀਂ ਮਿਲਿਆ, ਕਿਉਂਕਿ ਭਗਵੰਤ ਮਾਨ ਸਰਕਾਰ ਦਾ ਕੀ ਜਾਂਦਾ ਸੀ ਜੇਕਰ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰ ਦਿੰਦੀ ਜਿਹੜੇ ਲੋਕਾਂ ਨੇ ਉਹਦੇ ਉੱਤੇ ਕਰੰਟ ਲਾ ਦਿੱਤਾ। ਯਾਨੀ ਬਠਿੰਡੇ ਦਾ ਸੀਆਈ ਸਟਾਫ ਕਰੰਟ ਲਾ ਕੇ ਬੰਦੇ ਨੂੰ ਮਾਰ ਦਿੰਦਾ। ਉਸ ਤੋਂ ਬਾਅਦ ਹੋਰ ਵੀ ਕਈ ਮਾਮਲੇ ਸਾਹਮਣੇ ਨਿਕਲ ਕੇ ਆਉਂਦੇ ਨੇ, ਕਹਿੰਦੇ ਇਹਨਾਂ ਨੇ ਤਾਂ ਪਹਿਲਾਂ ਵੀ ਬਹੁਤ ਸਾਰੇ ਬੰਦੇ ਮਾਰੇ ਨੇ। ਇੱਕ ਝੀਲਾਂ ਵਾਲਾ ਮੁੱਦਾ ਜਿਹੜਾ ਕੱਲ ਮੈਂ ਵੀਡੀਓ ਪਾਈ ਆ, ਉਹ ਝੀਲਾਂ ਦੇ ਵਿੱਚ ਮੁੰਡਾ ਮਾਰ ਕੇ ਸੁੱਟ ਦਿੱਤਾ ਸੀ, ਪਾਣੀ 'ਚ ਪਹਿਲਾਂ ਡਬੋ ਡਬੋ ਕੇ ਮਾਰਿਆ, ਉਸ ਤੋਂ ਬਾਅਦ ਉਹਨੂੰ ਝੀਲਾਂ ਦੇ ਵਿੱਚ ਸੁੱਟਿਆ ਗਿਆ। ਜਦੋਂ ਝੀਲਾਂ ਦੇ ਵਿੱਚੋਂ ਲਾਸ਼ ਨਿਕਲਦੀ ਆ ਤਾਂ ਫੇਰ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ, ਤਾਂ ਉਹਦੇ ਵਿੱਚ ਖਬਰ ਆਉਂਦੀ ਹੈ ਕਿ ਭਾਈ ਇਹ ਤਾਂ ਇੱਕ ਦਿਨ ਪਹਿਲਾਂ ਦਾ ਮਰਿਆ। ਉਹੀ ਪੁਲਿਸ ਮੁਲਾਜ਼ਮਾਂ ਦਾ ਉਹ ਕੇਸ ਨਿਕਲਿਆ ਕਿ ਭਾਈ ਇਹਨਾਂ ਨੇ ਮਾਰਿਆ। ਤਾਂ ਹੁਣ ਭਗਵੰਤ ਮਾਨ ਸਰਕਾਰ ਚਾਹੁੰਦੀ ਕੀ ਹੈ? ਪੰਜਾਬ ਦੇ ਲੋਕ ਧੜਾ ਧੜ ਇਹ ਆਵਾਜ਼ ਉਠਾ ਰਹੇ ਨੇ ਕਿ ਸਾਨੂੰ ਇਨਸਾਫ ਚਾਹੀਦਾ, ਜੂਝ ਰਹੇ ਨੇ। ਫੇਰ ਵੀ ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹਿੰਦੀ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਪਤਾ ਨਹੀਂ ਕਿੱਥੇ ਸੁੱਤਾ ਪਿਆ ਯਾਰ ਏਸੀ ਵਾਲੇ ਕਮਰੇ ਦੇ ਵਿੱਚ। ਪਰ ਹੁਣ ਇੱਥੇ ਦਾ ਪੰਜਾਬ ਦੇ ਅੰਦਰ ਬਗਾਵਤ ਸ਼ੁਰੂ ਹੋ ਗਈ ਹੈ। ਇਹਨਾਂ ਦੇ ਹੀ ਵਿਧਾਇਕਾਂ ਦੇ ਮੂੰਹੋਂ ਤੁਸੀਂ ਜਿਹੜੀ ਗੱਲ ਸੁਣੀ ਹੈ, ਤਾਂ ਹੁਣ ਇਹ ਭਗਵੰਤ ਮਾਨ ਤੱਕ ਵੀ ਪਹੁੰਚ ਜਾਣੀ ਹੈ ਕਿ ਭਾਈ ਮੇਰੇ ਵਿਧਾਇਕ ਕਰ ਕੀ ਰਹੇ ਨੇ, ਕਿਉਂਕਿ ਹੁਣ ਬਗਾਵਤ ਵੱਡੇ ਪੱਧਰ ਤੇ ਹੋਣ ਜਾ ਰਹੀ ਹੈ। ਇਹ ਮਾੜੀ ਮੋਟੀ ਗੱਲ ਨਹੀਂ ਕਿ ਕਦੇ ਕਿਸੇ ਦੀਆਂ ਲੱਤਾਂ ਤੋੜੀਆਂ ਜਾਂਦੀਆਂ, ਕਿਸੇ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ, ਕਿਸੇ ਦਾ ਐਨਕਾਊਂਟਰ ਕੀਤਾ ਜਾਂਦਾ, ਇਨਸਾਫ ਕਿਸੇ ਨਾਲ ਵੀ ਨਹੀਂ ਹੁੰਦਾ। ਇੱਥੋਂ ਤੱਕ ਕਿ ਇੱਥੇ ਦਾ ਬਹੁਤ ਵੱਡੇ ਵੱਡੇ ਅਧਿਕਾਰੀ ਜਿਵੇਂ ਕਿ ਕਰਨਲ ਸਾਹਿਬ ਕੁੱਟੇ ਗਏ ਸੀ, ਐਡੇ ਵੱਡੇ ਐਸਐਸਪੀ ਦੇ ਰੈਂਕ ਤੋਂ ਵੱਡੇ ਅਧਿਕਾਰੀ ਸੀ ਉਹ, ਜਿਨ੍ਹਾਂ ਦੇ ਥੱਲੇ ਪੰਦਰਾਂ ਸੌ ਬੰਦਾ ਫੌਜ ਦੇ ਵਿੱਚ ਕੰਮ ਕਰਦਾ। ਤਾਂ ਭਗਵੰਤ ਮਾਨ ਉਹਨਾਂ ਵਰਗੇ ਲੋਕਾਂ ਦੀ ਕਦਰ ਨਹੀਂ ਪਾਈ, ਤਾਂ ਫਿਰ ਹੁਣ ਤੁਸੀਂ ਦੱਸੋ ਵੀ ਆਮ ਵਿਅਕਤੀ ਦੇ ਨਾਲ ਰਵੱਈਆ ਕੀ ਹੋਊਗਾ ਇਹ ਪ੍ਰਸ਼ਾਸਨ ਦਾ, ਫਿਰ ਇਹ ਸਰਕਾਰ ਦਾ। ਤਾਂ ਹੁਣ ਤੁਹਾਡੇ ਕਮੈਂਟ ਕੀ ਆਉਂਦੇ ਨੇ, ਮੈਂ ਇਸ ਤੇ ਪੂਰੀ ਪ੍ਰਕਿਰਿਆ ਤੇ ਤੁਹਾਡੇ ਜਵਾਬ ਦੇਵਾਂਗਾ, ਕਿਉਂਕਿ ਪੰਜਾਬ ਦੇ ਅੰਦਰ ਬਿਲਕੁਲ ਸਿੱਧ ਹੋ ਚੁੱਕਿਆ ਕਿ ਜਿਹੜੀ ਇਹ ਸਰਕਾਰ ਰਹੀ ਹੈ ਤਾਂ ਨਿਕੰਮੀ ਹੈ, ਨਖਿੱਧੀ ਹੈ, ਪਰ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਜੂਝ ਰਹੇ ਨੇ। ਪੰਜਾਬ ਵਾਲਿਓ, ਜੇਕਰ ਹੁਣ ਆਵਾਜ਼ ਇੱਕ ਹੁੰਦੀ ਹੈ ਪੰਜਾਬ ਦੇ ਲੋਕਾਂ ਦੀ, ਉਹ ਚਾਹੇ ਤੁਹਾਡੇ ਕਮੈਂਟਾਂ ਦੇ ਜ਼ਰੀਏ ਸ਼ੇਅਰ ਕਰਕੇ ਵੀ ਹੋ ਸਕਦੀ ਹੈ। ਇੱਥੋਂ ਹੀ ਪਤਾ ਲੱਗਦਾ ਕਿ ਪੰਜਾਬ ਸਾਡਾ ਇੱਕ ਹੈ, ਔਰ ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ ਤਾਂ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੀਆਂ ਜ਼ਾਲਮ ਹਕੂਮਤਾਂ ਦੀ ਜੜ ਨਹੀਂ ਪੱਟੀ ਜਾਂਦੀ। ਵੈਸੇ ਹੁਣ ਇਹਨਾਂ ਦੀ ਪਾਰਟੀ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਜਿਹੜੀ ਬਗਾਵਤ, ਜਿਹੜੀ ਹਕੂਮਤ ਹੋ ਚੁੱਕੀ ਹੈ, ਉਹ ਤੁਹਾਡੇ ਸਾਹਮਣੇ ਆ। ਤਾਂ ਹੁਣ ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਇਸ ਗੱਲ ਦੇ ਉੱਤੇ ਆਪਣੀ ਆਪਣੀ ਪ੍ਰਤੀਕਿਰਿਆ ਦੇ ਕੇ ਜ਼ਰੂਰ ਜਾਣ, ਤਾਂ ਕਿ ਮੈਨੂੰ ਵੀ ਪਤਾ ਲੱਗੇ ਸਾਡਾ ਪੰਜਾਬ ਚਾਹੁੰਦਾ ਕੀ ਹੈ। ਤਾਂ ਠੀਕ ਹੈ ਭੈਣ ਭਰਾਵੋ, ਜਿੰਨੇ ਵੀ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।